ਸਮਰਾਲਾ ਦੇ ਨੇੜੇ ਪਿੰਡ ਕੁੱਬੇ ਨੇੜੇ ਬੰਦ ਪਏ ਟੂਲ ਪਲਾਜ਼ੇ ਦੇ ਨਜ਼ਦੀਕ ਇੱਕ ਵਿਅਕਤੀ ਦੀ ਲਾਸ਼ ਬਰਾਮਦ ਹੋਈ ਹੈ, ਜਿਸ ਨੂੰ ਪੁਲਿਸ ਕਾਰਵਾਈ ਤੋਂ ਬਾਅਦ ਸਿਵਲ ਹਸਪਤਾਲ ਪਹੁੰਚਾਇਆ ਗਿਆ। ਮ੍ਰਿਤਕ ਦੀ ਪਹਿਚਾਣ ਕਮਲਪ੍ਰੀਤ ਸਿੰਘ ਵਾਸੀ ਸੋਮਲ ਖੇੜੀ ਥਾਣਾ ਮਲੌਦ ਵਜੋਂ ਹੋਈ ਹੈ, ਜਿਸ ਨੇ ਦਰਖਤ ਨਾਲ ਲਟਕ ਕੇ ਆਤਮ ਹੱਤਿਆ ਕਰ ਲਈ ਹੈ। ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਰਿਪੋਰਟ।
ਅੰਮ੍ਰਿਤਪਾਲ ਸਿੰਘ ਜੀ, ਇਹ ਪ੍ਰਾਹੁਣਾ ਜੀ ਸਾਡਾ।
ਅਹ ਕੀ ਨਾਮ ਵਗੈਰਾ ਕੀ, ਕੀ ਕਾਰਨ ਕੀ ਹੋਇਆ?
ਮੈਂ ਹੈ ਜੀ, ਕਾਰਨ ਤਾਂ ਕੁਛ ਨਹੀਂ ਜੀ, ਇਹ ਡਿਪਰੈਸ਼ਨ 'ਚ ਰਹਿੰਦਾ ਸੀ, ਇਹਦੇ ਕਰਕੇ ਹੋ ਗਈ ਸੀ। ਇਹਦਾ ਕਮਲਪ੍ਰੀਤ ਹੈ ਜੀ, ਇਹਦੀ ਬੇਟੀ ਹੈ ਜੀ ਇੱਕ ਤੇ ਸਿਸਟਰ ਮੇਰੀ ਮਿਸਿਜ ਹੈ ਇਹਨਾਂ ਦੀ।
ਕੌਣ ਕੌਣ ਨੇ?
ਬੇਟੀ ਹੈਗੀ ਹੈ ਜੀ ਇਹ ਤਿੰਨ ਚਾਰ ਕੁ ਸਾਲ, ਚਾਰ ਕੁ ਸਾਲ ਦੀ। ਕੰਮ ਬਾਹਰੋਂ ਆਇਆ ਸੀ ਜੀ ਪਹਿਲਾਂ ਤੇ ਹੁਣ ਠੇਕਿਆਂ ਤੇ ਲੱਗਿਆ ਹੋਇਆ ਸੀ ਲੁਧਿਆਣੇ। ਜਦੋਂ ਲੁਧਿਆਣੇ ਤੋਂ ਬਾਹਰੋਂ ਆਇਆ ਜੀ, ਦੋ ਕੁ ਸਾਲ ਹੋ ਗਏ ਬਾਹਰੋਂ ਆਇਆ ਸੀ ਪਹਿਲਾਂ,
ਤੇ ਬਾਹਰ ਕਿਹੜੀ ਕੰਟਰੀ ਸੀ?
ਇਹ ਸਾਊਦੀ 'ਚ ਜੀ।
ਸਾਊਦੀ ਅਰਬ 'ਚ। ਡਿਪਰੈਸ਼ਨ 'ਚ ਕਿੰਨੇ ਕੁ ਟਾਈਮ ਤੋਂ ਲੱਗ ਰਿਹਾ ਸੀ ਤੁਹਾਨੂੰ? ਕੋਈ ਦਵਾਈ ਵਗੈਰਾ ਵੀ ਚੱਲ ਰਹੀ ਸੀ?
ਹੁਣ ਆਹ ਦਵਾਈ ਚੱਲਦੀ ਹੈ ਜੀ, ਹੈਗੀ ਚੱਲਦੀ ਹੈ।
ਤੇ ਕੀ ਲੱਗਦਾ ਵੀ ਉਹੀ ਕਾਰਨ ਬਣਿਆ ਵੀ ਡਿਪਰੈਸ਼ਨ?
ਕੀ ਕਹਿ ਸਕਦੇ ਹਾਂ ਜੀ, ਹੁਣ ਸਾਨੂੰ ਤਾਂ ਫੋਨ ਆਇਆ ਬੰਦਾ, ਠੀਕ ਨਹੀਂ ਵੀ ਦਵਾਈ ਡਿਪਰੈਸ਼ਨ ਦੇ ਵਿੱਚ ਮਾੜਾ ਮੋਟਾ ਹੋ ਗਿਆ, ਕੋਈ ਗੱਲਬਾਤ ਦਾ ਪਤਾ ਨਹੀਂ ਲੱਗਿਆ।
ਐਸਆਈ ਜਰਨੈਲ ਸਿੰਘ ਜੀ, ਥਾਣਾ ਸਮਰਾਲਾ।
ਜਰਨੈਲ ਜੀ,
ਕੀ
ਮਾਮਲਾ ਇਹਦੇ ਵਿੱਚ ਇਹ ਹੈ ਜੀ, ਇੱਕ ਅੱਜ ਨਾਮਲੂਮ ਬੰਦੇ ਦਾ ਕੋਈ ਫੋਨ ਆਇਆ ਸੀ ਸਾਨੂੰ ਥਾਣੇ ਸਮਰਾਲੇ ਮੁਨਸ਼ੀ ਨੂੰ ਕਿ ਕਿਸੇ ਵਿਅਕਤੀ ਦੀ ਨਹਿਰ ਦੇ ਕੰਢੇ 'ਤੇ ਦਰਖਤ ਨਾਲ ਲਾਸ਼ ਲਟਕ ਰਹੀ ਹੈ, ਜਿਸ 'ਤੇ ਅਸੀਂ ਮੌਕੇ 'ਤੇ ਜਾ ਕੇ ਦੇਖਿਆ, ਉਹਦੀ ਛਾਣਬੀਣ ਕੀਤੀ। ਸ਼ਨਾਖਤ ਤੋਂ ਪਤਾ ਲੱਗਿਆ ਕਿ ਉਹ ਕਮਲਪ੍ਰੀਤ ਸਿੰਘ, ਛੋਟਾ ਨਾਂ ਕਮਲ ਕਹਿੰਦੇ ਨੇ ਉਹਨੂੰ, ਸਨ of Darshan Singh, ਪਿੰਡ ਕੋਮਲ ਖੇੜੀ, ਥਾਣਾ ਮਲੌਦ, ਜ਼ਿਲ੍ਹਾ ਲੁਧਿਆਣਾ ਦਾ ਉੱਥੋਂ ਦਾ ਐਡਰੈਸ ਤਸਦੀਕ ਹੋਇਆ ਉਹਦਾ। ਬਾਕੀ ਇਹਨਾਂ ਦੇ ਵਾਰਸ ਆ ਰਹੇ ਨੇ। ਵਾਰਸ ਇਹ ਹੋਣਾ ਤਕਰੀਬਨ ਚਾਲੀ ਪੰਤਾਲੀ ਸਾਲ ਦਾ।
ਕਿੰਨੇ ਕੁ ਸਾਲ ਦਾ ਜੀ? ਕੀ ਕੰਮ ਕਰਦਾ, ਕੁਝ ਪਤਾ ਲੱਗਿਆ?
ਮੁੱਢਲੀ ਜਾਂਚ ਤੋਂ ਪਤਾ ਲੱਗਿਆ ਵੀ ਉਹ ਕੀ ਕੰਮ ਕੀ ਕਰਦਾ ਸੀ ਇਹ?
ਮੁੱਢਲੀ ਜਾਂਚ ਤੋਂ ਦੇਖੋ ਜੀ ਇਹ ਪਤਾ ਲੱਗਿਆ, ਸੁਣਨ ਦੇ ਵਿੱਚ ਆਇਆ, ਜਿਨ੍ਹਾਂ ਨਾਲ ਗੱਲਬਾਤ ਕੀਤੀ ਗਈ ਉਹਦੇ ਘਰਦਿਆਂ ਨਾਲ ਵੀ ਠੇਕੇਦਾਰਾਂ ਨਾਲ ਕੋਈ ਕੰਮ ਕਰਦਾ ਸੀਗਾ, ਡਰਾਈਵਰੀ ਦਾ, ਗੱਡੀ ਚਲਾਉਂਦਾ ਸੀ। ਬਾਕੀ ਉਹਨਾਂ ਦੇ ਆਏ ਤੇ ਹਾਲਾਤਾਂ ਦਾ ਪਤਾ ਲੱਗੂਗਾ ਕੀ ਹਾਲਾਤ ਨੇ ਅੱਗੇ।
ਘਰਦਿਆਂ ਨੂੰ ਇਤਲਾਹ ਕਰਤਾ?
ਅਤੇ ਹਾਂਜੀ, ਉਹਦਾ ਘਰਦਿਆਂ ਨੂੰ ਇਤਲਾਹ ਕਰ ਦਿੱਤੀ ਗਈ ਹੈ। ਜਦੋਂ ਆਉਂਦੇ ਨੇ, ਜੋ ਅੱਗੇ ਕਾਰਵਾਈ ਹੋਊਗੀ ਅਮਲ ਵਿੱਚ ਲਿਆਂਦੀ ਜਾਊਗੀ।
Dead body mortuary.
Dead body ਅਸੀਂ ਮੋਰਚਰੀ ਵਿੱਚ ਰਖਾਤੀ ਹੈ ਸਮਰਾਲੇ ਲਿਆ ਕੇ ਹਸਪਤਾਲ ਦੇ ਵਿੱਚ, ਅਤੇ ਸਵੇਰੇ ਕਾਰਵਾਈ ਕਰਕੇ ਜਿਹੜੀ ਇਹ ਪੋਸਟਮਾਰਟਮ ਕਰਾ ਕੇ ਲਾਸ਼ ਉਹਨਾਂ ਦੇ ਵਾਰਸਾਂ ਦੇ ਹਵਾਲੇ ਕੀਤੀ ਜਾਊਗੀ।
ਠੀਕ।